ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 5 ਦਿਨਾਂ ਦੇ ਮੌਸਮ ਦੀ, ਯਾਨੀ ਕਿ 20 21 ਅਕਤੂਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਤੇ ਮੀਂਹ ਦੇ ਕੋਈ ਚਾਂਸ ਹੈ ਜਾਂ ਨਹੀਂ ਹੈ, ਇਹ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਜੋ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਭਗ ਮੌਸਮ ਸਾਫ਼ ਹੀ ਬਣਿਆ ਹੋਇਆ ਪੰਜਾਬ ਦਾ। ਤੇ ਜੇਕਰ ਆਪਾਂ ਆਉਂਦੇ ਦਿਨਾਂ ਦੀ ਗੱਲ ਕਰਦੇ ਹਾਂ ਜੀ, ਅੱਜ 12 ਅਕਤੂਬਰ ਹੈ, 13, 14, 15, 16, 17 ਅਕਤੂਬਰ ਤੱਕ ਵੱਡੇ ਪੱਧਰ 'ਤੇ ਮੀਂਹ ਦੇ ਕੋਈ ਚਾਂਸ ਘੱਟ ਨੇ। ਹਾਲਾਂਕਿ 17 ਤੋਂ ਲੈ ਕੇ 20 ਦੇ ਵਿਚਕਾਰ ਇੱਕ ਹਲਕੀ ਵੈਸਟਰਨ ਡਿਸਟਰਬੈਂਸ, ਯਾਨੀ ਕਿ ਹਲਕਾ ਜਿਹਾ ਪੱਛਮੀ ਸਿਸਟਮ, ਜਿਹੜਾ ਕਿ ਉੱਪਰਲੇ ਪੱਧਰ 'ਤੇ ਪ੍ਰਭਾਵਿਤ ਕਰੇਗਾ ਜੰਮੂ ਦੇ ਖੇਤਰਾਂ ਨੂੰ, ਹੋ ਸਕਦਾ ਕੁਝ ਹਿਮਾਚਲ ਦੇ ਖੇਤਰਾਂ ਨੂੰ, ਤੇ ਦੋ ਚਾਰ ਥਾਵਾਂ ਪੰਜਾਬ ਦੇ ਵੀ ਹੋ ਸਕਦੀਆਂ ਨੇ, ਜਿੱਥੇ ਗੁਰਦਾਸਪੁਰ ਦੇ ਕੁਝ ਖੇਤਰ, ਪਠਾਨਕੋਟ ਦੇ ਕੁਝ ਖੇਤਰ, ਕੁਝ ਖੇਤਰ ਹੋ ਸਕਦੇ ਆ ਹੁਸ਼ਿਆਰਪੁਰ ਦੇ, ਜਿੱਥੇ ਹਲਕੇ ਤੋਂ ਲੈ ਕੇ ਦਰਮਿਆਨੇ ਜਿਹੇ ਛਰਾਟੇ ਲੱਗ ਜਾਣ 5-7 ਮਿੰਟਾਂ ਲਈ। ਸੋ ਇਹ ਵਾਪਰ ਸਕਦਾ ਜੀ 17 ਤੋਂ 20 ਦੇ ਵਿਚਕਾਰ। ਫਿਲਹਾਲ ਅਗਲੇ ਜਿਹੜੇ 4-5 ਦਿਨ ਹੋਣਗੇ, ਯਾਨੀ ਕਿ 13, 14, 15, 16, 17, ਇਹਨਾਂ ਦਿਨਾਂ ਦੇ ਵਿੱਚ ਮੌਸਮ ਦਿਨਾਂ ਦਾ ਗਰਮ ਤੇ ਖੁਸ਼ਕ ਰਹਿੰਦਾ ਜਾਪ ਰਿਹਾ ਤੇ ਵੱਡੇ ਪੱਧਰ 'ਤੇ ਮੀਂਹ ਦੇ ਝੱਖੜ ਦੇ ਆਸਾਰ ਨਹੀਂ ਹੈ। ਦੁਪਹਿਰ ਬਾਅਦ ਕਿਤੇ ਗਰਜ ਲਿਸ਼ਕ ਨਾਲ ਮਾੜੇ ਮੋਟੇ ਛਰਾਟੇ ਲੱਗ ਸਕਦੇ ਨੇ, ਉਹ ਪਟਿਆਲਾ ਜ਼ਿਲ੍ਹਾ ਹੋ ਗਿਆ, ਲੁਧਿਆਣਾ ਹੋ ਗਿਆ, ਚੰਡੀਗੜ੍ਹ, ਮੋਹਾਲੀ, ਰੋਪੜ, ਅੰਬਾਲਾ, ਕੈਥਲ, ਇਹਨਾਂ ਖੇਤਰਾਂ ਦੇ ਵਿੱਚ, ਤੇ ਬਾਕੀ ਬਹੁਤੇ ਖੇਤਰ ਆ ਜਿਹੜੇ ਮੀਂਹਾਂ ਤੋਂ ਸੱਖਣੇ ਹੀ ਰਹਿਣਗੇ। ਸੋ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਜਾਰੀ ਕੀਤੀ ਹੈ ਮੌਸਮ ਵਿਭਾਗ ਵੱਲੋਂ। ਸਕਰੀਨ 'ਤੇ ਦੇਖ ਸਕਦੇ ਹਾਂ ਕਿ 12 ਤਰੀਕ ਤੋਂ ਲੈ ਕੇ 18 ਅਕਤੂਬਰ ਤੱਕ ਨਿਲ ਇੱਥੇ ਲਿਖਿਆ ਹੋਇਆ ਤੇ ਡਰਾਈ ਲਿਖਿਆ ਹੋਇਆ, ਯਾਨੀ ਕਿ ਮੌਸਮ ਗਰਮ ਤੇ ਖੁਸ਼ਕ ਰਹੇਗਾ ਤੇ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਨਹੀਂ ਹੈ। ਹਾਲਾਂਕਿ ਹਲਕੇ ਟੁੱਟਵੇਂ ਛਰਾਟੇ ਕੁਛ ਖੇਤਰਾਂ ਦੇ ਵਿੱਚ ਦਰਜ ਹੋਣ ਦੇ ਆਸਾਰ ਨੇ 15 ਤੋਂ ਲੈ ਕੇ 20 ਦੇ ਵਿਚਕਾਰ। ਧੰਨਵਾਦ।